ਜਿੱਥੇ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੇ ਮਿੱਟੀ ਦੇ ਭਾਂਡੇ ਨੇ ਉਹ ਮੁਕੰਮਲ ਰੂਪ ਦੇ ਵਿੱਚ ਪਏ ਹੋਏ ਨੇ, ਕਿ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਨੇ ਹੁਣ ਮਿੱਟੀ ਦੇ ਭਾਂਡੇ ਦੇ ਵਿੱਚ ਆ ਚੁੱਕੀਆਂ ਨੇ, ਚਾਹੇ ਉਹ ਅ, ਪੰਛੀਆਂ ਦੇ ਕੁੱਜੇ ਹੋਣ, ਚਾਹੇ ਉਹ ਅ, ਜੇਕਰ ਅਸੀਂ ਘੜੇ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਵੀ ਟੂਟੀਆਂ ਲੱਗੀਆਂ ਹੋਈਆਂ ਦੇਖ ਸਕਦੇ ਹੋ। ਇਹ ਤੁਸੀਂ ਇੱਕ ਬੋਤਲ ਦੇਖ ਸ- ਦੇਖ ਪਾ ਰਹੇ ਹੋ ਕਿ ਇਹ ਬੋਤਲ ਜਿਹੜੀ ਹੈ ਟ੍ਰੈਡੀਸ਼ਨਲ ਤੌਰ ਤੇ ਦੇਖੀ ਜਾ ਸਕਦੀ ਹੈ ਕਿ ਅੱਜ ਕੱਲ੍ਹ ਜਿਹੜੀਆਂ ਅਸੀਂ ਅ, ਪਲਾਸਟਿਕ ਦੀਆਂ ਬੋਟਲਸ ਯੂਜ਼ ਕਰਦੇ ਨੇ ਕਰਦੇ ਹਾਂ, ਉੱਥੇ ਹੀ ਹੁਣ ਮਿੱਟੀ ਦੇ ਬੋਟਲਸ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ।
ਗਰਮੀ ਬਹੁਤ ਪੈਗੀ, ਵੱਧ ਤੋਂ ਵੱਧ ਮਿੱਟੀ ਦਾ ਸੇਵਨ ਕਰੋ, ਮਿੱਟੀ ਦੇ ਭਾਂਡੇ ਦਾ ਪਾਣੀ ਪੀਓ, ਨਿੰਬੂ ਨਿੰਬੂ ਵਾਲਾ ਪਾਣੀ ਪੀਓ, ਮਿੱਟੀ ਦੇ ਘੜੇ ਦਾ ਪਾਣੀ ਕਰਕੇ ਨਿੰਬੂ ਵਾਲਾ ਨਿਚੋੜ ਕੇ ਪਾਣੀ ਪੀਓ, ਸਰੀਰ ਨੂੰ ਫਾਇਦੇਮੰਦ ਦੇਗਾ ਤੁਹਾਨੂੰ।
ਕਿ ਮਿੱਟੀ ਦੇ ਭਾਂਡੇ 'ਚ ਜੇਕਰ ਅਸੀਂ ਪਾਣੀ ਪੀਂਦੇ ਹਾਂ ਤਾਂ ਕੀ ਕੀ ਫਾਇਦੇ ਜਿਹੜੇ ਹੈਗੇ?
ਫਾਇਦੇ ਆ ਵੀ ਸਿਰਫ ਪ੍ਰੋਬਲਮ ਬਿਮਾਰੀਆਂ ਨਹੀਂ ਆਉਂਦੀਆਂ, ਪੇਟ ਤੋਂ ਬਿਮਾਰੀਆਂ ਚਾਲੂ ਹੁੰਦੀਆਂ, ਪੇਟ ਵਧਣ ਨਹੀਂ ਹੁੰਦਾ। ਗੀ- ਜਿਹੜਾ ਫਰਿੱਜ ਵਾਲਾ ਪਾਣੀ ਆ ਉਹ ਪੇਟ ਮੋਟਾ ਕਰਦਾ, ਠੰਡਾ ਪਾਣੀ ਇਹ ਪਾਣੀ ਮੋਟਾ ਹੋਣ ਨਹੀਂ ਦਿੰਦਾ, ਟੋਟਲੀ ਇਹ ਬਿਮਾਰੀਆਂ ਦੂਰ ਰੱਖਦਾ ਹੈ। ਪੁਰਾਣੇ ਜ਼ਮਾਨੇ ਸਮੇਂ ਸਾਡੇ ਜਿੰਨੇ ਦਾਦੇ ਦਾਦੇ ਬਾਬੇ ਸੀ, ਸਾਰੇ ਹੀ ਘੜਿਆਂ ਦਾ ਪਾਣੀ ਪੀਂਦੇ ਆ। ਅਸੀਂ ਗਾਂਹ ਵੀ ਪੇਰੈਂਟਸ ਕਹਿੰਦੇ ਵੀ ਆਪਣੇ ਬੱਚਿਆਂ ਨੂੰ ਘੜਿਆਂ ਦਾ ਪਾਣੀ ਹੀ ਪਿਆਇਆ ਕਰੋ, ਬੜਾ ਫਾਇਦੇਮੰਦ ਹੈਗਾ। ਇਹਦਾ ਆਰ ਓ ਵਾਲਾ ਜਿਹੜਾ ਪਾਣੀ ਆ ਨਾ, ਖਰਾਬ ਕਰਦਾ ਸਰੀਰ ਨੂੰ, ਹੱਡੀਆਂ ਖੋਰਦਾ। ਆਰ ਓ ਵਾਲਾ ਪਾਣੀ ਯੂਸ ਨਹੀਂ ਕਰਨਾ ਚਾਹੀਦਾ, ਸਰਕਾਰੀ ਪਾਣੀ ਯੂਸ ਕਰਿਆ ਕਰੋ। ਸਾਰੇ ਘੜੇ ਵਾਲਾ ਪਾਣੀ ਯੂਸ ਕਰਿਆ ਸਭ ਤੋਂ ਵਧੀਆ ਰਹੇਗਾ, ਪਾਣੀ ਦੀ ਤਾਕਤ ਰਹੇਗੀ ਸਰੀਰ ਦੇ ਵਿੱਚ।
ਪੰਜਾਬ ਦੇ ਵਿੱਚ ਗਰਮੀਆਂ ਦਾ ਤਾਪਮਾਨ ਹੈ ਜਿਹੜਾ ਲਗਾਤਾਰ ਵੱਧ ਰਿਹਾ, ਉੱਥੇ ਹੀ ਲੋਕ ਗਰਮੀਆਂ ਤੋਂ ਬਚਣ ਵਾਸਤੇ ਕਈ ਯਤਨ ਕਰ ਰਹੇ ਨੇ। ਉੱਥੇ ਹੀ ਡਾਕਟਰ ਸਾਹਿਬਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਇੱਕ ਐਡਵਾਈਜ਼ਰੀ ਜ਼ਰੂਰ ਜਾਰੀ ਕੀਤੀ ਗਈ ਹੈ, ਜੇਕਰ ਤੁਸੀਂ ਘਰਾਂ ਤੋਂ ਬਾਹਰ ਨਿਕਲਦੇ ਹੋ ਤਾਂ ਮੂੰਹ ਪੂਰਾ ਕਵਰ ਕਰਕੇ ਜਿਹੜਾ ਪਾਣੀ ਦਾ ਸੇਵਨ ਹੈ ਉਹ ਜ਼ਰੂਰ ਕੀਤਾ ਜਾਵੇ। ਮਗਰ ਉਸ ਤੋਂ ਉਲਟ ਗੱਲ ਕੀਤੀ ਜਾਵੇ ਤਾਂ ਜਦੋਂ ਗਰਮੀਆਂ ਆਉਂਦੀਆਂ ਨੇ ਤੇ ਲੋਕ ਮਿੱਟੀਆਂ ਦੇ ਭਾਂਡੇ ਜਿਹੜੇ ਹੁੰਦੇ ਨੇ, ਮਿੱਟੀ ਦੇ ਭਾਂਡਿਆਂ ਵੱਲ ਜ਼ਰੂਰ ਜਾਂਦੇ ਨੇ, ਕਿਉਂਕਿ ਮਿੱਟੀ ਦੇ ਭਾਂਡੇ ਜਿਹੜੇ ਆ ਕਈ ਬਿਮਾਰੀਆਂ ਤੋਂ ਦੂਰ ਕਰ ਕਰਦੇ ਨੇ। ਤੇ ਦੂਸਰੀ ਗੱਲ ਕਰੀਏ ਤਾਂ ਮਿੱਟੀ ਦੇ ਭਾਂਡੇ ਦੇ ਵਿੱਚ ਜੇਕਰ ਅਸੀਂ ਪਾਣੀ ਪੀਂਦੇ ਹਾਂ ਤਾਂ ਸਾਨੂੰ ਗਰਮੀ ਤੋਂ ਚੰਗੀ ਖਾਸਾ ਜਿਹੜੀ ਰਾਹਤ ਹੈ ਉਹ ਵੀ ਮਿਲਦੀ ਹੈ। ਉੱਥੇ ਅਸੀਂ ਤਸਵੀਰ ਦਿਖਾਣ ਆਏ ਹਾਂ ਅੰਮ੍ਰਿਤਸਰ ਦੇ ਰਾਹ ਨੇ, ਜਿੱਥੇ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੇ ਮਿੱਟੀ ਦੇ ਭਾਂਡੇ ਨੇ ਉਹ ਮੁਕੰਮਲ ਰੂਪ ਦੇ ਵਿੱਚ ਪਏ ਹੋਏ ਨੇ, ਤੇ ਮਿੱਟੀ ਦੇ ਭਾਂਡਿਆਂ ਦੇ ਫਾਇਦੇ ਜਿਹੜੇ ਨੇ ਉਹ ਵੀ ਅਸੀਂ ਜ਼ਰੂਰ ਜਾਣਾਂਗੇ ਦੁਕਾਨਦਾਰ ਕੋਲ। ਮਗਰ ਫਿਲਹਾਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਈ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਨੇ ਹੁਣ ਮਿੱਟੀ ਦੇ ਭਾਂਡੇ ਦੇ ਵਿੱਚ ਆ ਚੁੱਕੀਆਂ ਨੇ, ਚਾਹੇ ਉਹ ਅ, ਪੰਛੀਆਂ ਦੇ ਕੁੱਜੇ ਹੋਣ, ਚਾਹੇ ਉਹ ਅ, ਜੇਕਰ ਅਸੀਂ ਘੜੇ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਵੀ ਟੂਟੀਆਂ ਲੱਗੀਆਂ ਹੋਈਆਂ ਦੇਖ ਸਕਦੇ ਹੋ। ਬਹੁਤ ਤਸਵੀਰਾਂ ਨੇ। ਤੇ ਇਹ ਤੁਸੀਂ ਇੱਕ ਬੋਤਲ ਦੇਖ ਸ- ਦੇਖ ਪਾ ਰਹੇ ਹੋ ਕਿ ਇਹ ਬੋਤਲ ਜਿਹੜੀ ਹੈ ਟ੍ਰੈਡੀਸ਼ਨਲ ਤੌਰ ਤੇ ਦੇਖੀ ਜਾ ਸਕਦੀ ਹੈ ਕਿ ਅੱਜ ਕੱਲ੍ਹ ਜਿਹੜੀਆਂ ਅਸੀਂ ਅ, ਪਲਾਸਟਿਕ ਦੀਆਂ ਬੋਟਲਸ ਯੂਜ਼ ਕਰਦੇ ਨੇ ਕਰਦੇ ਹਾਂ, ਉੱਥੇ ਹੀ ਹੁਣ ਮਿੱਟੀ ਦੇ ਬੋਟਲਸ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ। ਇੱਕ ਤਸਵੀਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰੰਗ ਬਰੰਗੇ ਜਿਹੜੇ ਅ, ਤਸਵੀਰਾਂ ਨੇ ਉਹ ਵੀ ਤੁਸੀਂ ਦੇਖ ਪਾ ਰਹੇ ਹੋ। ਅਸੀਂ ਦੁਕਾਨਦਾਰ ਨਾਲ ਗੱਲਬਾਤ ਵੀ ਕਰਾਂਗੇ ਕਿ ਇਸ ਸਾਲ ਜਿਹੜਾ ਹੈ ਮਾਹੌਲ ਕੀ ਲੱਗ ਰਿਹਾ, ਹੁਣ ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਕੀ ਮਾਹੌਲ ਲੱਗ ਰਿਹਾ ਆ। ਸਰ, ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਨਾਮ ਦੱਸ ਕੇ ਜੀ ਆਪਣਾ।
ਤੇ ਜੀ ਲਾਡੀ ਘੁਮਿਆਰ ਮੇਰਾ ਨਾਂ ਜੀ।
ਲਾਡੀ ਜੀ, ਇਸ ਵਾਰ ਵੀ ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ, ਗਰਮੀ ਦਾ ਤਾਪਮਾਨ ਜਿਹੜਾ ਉਹ ਮੁਕੰਮਲ ਰੂਪ ਦੇ ਵਿੱਚ ਅਸੀਂ ਦੇਖ ਸਕਦੇ ਹਾਂ, ਮਗਰ ਹੁਣ ਅ, ਘੜਿਆਂ ਦੀ ਗੱਲ ਕਰੀਏ ਜਾਂ ਅਸੀਂ ਮਿੱਟੀ ਦੇ ਭਾਂਡਿਆਂ ਦੀ ਗੱਲ ਕਰੀਏ, ਲੋਕ ਕਿੰਨਾ ਕੁ ਵੱਧ ਰਹੇ ਨੇ ਇਸ ਵਾਰ?
ਇਸ ਟਾਈਮ ਗਰਮੀ ਬਹੁਤ ਤੇਜ਼ ਹੈ ਸ਼ਹਿਰ ਦੇ ਵਿੱਚ, ਬਹੁਤ ਤਾਪਮਾਨ ਵਧਿਆ ਹੈ, ਲੋਕੀ ਘੜੇ ਦੀ ਖਰੀਦ ਕਰਦੇ ਪਏ ਨੇ, ਕਾਫੀ ਕਸਟਮਰ ਆ ਰਹੇ ਸਾਡੇ ਕੋਲ।
ਬਹੁਤ ਜ਼ਿਆਦਾ ਵਿਕਰੀ ਹੋ ਰਹੀ ਹੈ ਇਸ ਟਾਈਮ। ਗਰਮੀ ਬਹੁਤ ਪੈਗੀ, ਵੱਧ ਤੋਂ ਵੱਧ ਮਿੱਟੀ ਦਾ ਸੇਵਨ ਕਰੋ, ਮਿੱਟੀ ਦੇ ਭਾਂਡੇ ਦਾ ਪਾਣੀ ਪੀਓ, ਨਿੰਬੂ ਨਿੰਬੂ ਵਾਲਾ ਪਾਣੀ ਪੀਓ, ਮਿੱਟੀ ਦੇ ਘੜਿਆਂ ਦਾ ਪਾਣੀ ਕਰਕੇ ਨਿੰਬੂ ਵਾਲਾ ਨਿਚੋੜ ਕੇ ਪਾਣੀ ਪੀਓ, ਸਰੀਰ ਨੂੰ ਫਾਇਦੇਮੰਦ ਦੇਗਾ ਤੁਹਾਨੂੰ।
ਥੋੜੇ ਫਾਇਦੇ ਦੱਸੋ ਕਿ ਮਿੱਟੀ ਦੇ ਭਾਂਡੇ 'ਚ ਜੇਕਰ ਅਸੀਂ ਪਾਣੀ ਪੀਂਦੇ ਹਾਂ ਤਾਂ ਕੀ ਕੀ ਫਾਇਦੇ ਜਿਹੜੇ ਹੈਗੇ ਆ?
ਫਾਇਦੇ ਆ ਵੀ ਸਿਰਫ ਪ੍ਰੋਬਲਮ ਬਿਮਾਰੀਆਂ ਨਹੀਂ ਆਉਂਦੀਆਂ, ਪੇਟ ਤੋਂ ਬਿਮਾਰੀਆਂ ਚਾਲੂ ਹੁੰਦੀਆਂ, ਪੇਟ ਵਧਣ ਨਹੀਂ ਹੁੰਦਾ। ਜਿਹੜਾ ਫਰਿੱਜ ਵਾਲਾ ਪਾਣੀ ਆ, ਉਹ ਪੇਟ ਮੋਟਾ ਕਰਦਾ, ਠੰਡਾ ਪਾਣੀ, ਇਹ ਪਾਣੀ ਮੋਟਾ ਹੋਣ ਨਹੀਂ ਦਿੰਦਾ, ਟੋਟਲੀ ਇਹ ਬਿਮਾਰੀਆਂ ਦੂਰ ਰੱਖਦਾ ਹੈ। ਪੁਰਾਣੇ ਜ਼ਮਾਨੇ ਸਮੇਂ ਸਾਡੇ ਜਿੰਨੇ ਦਾਦੇ ਦਾਦੇ ਬਾਬੇ ਸੀ, ਸਾਰੇ ਹੀ ਘੜਿਆਂ ਦਾ ਪਾਣੀ ਪੀਂਦੇ ਆ। ਅਸੀਂ ਗਾਂਹ ਵੀ ਪੇਰੈਂਟਸ ਕਹਿੰਦੇ ਵੀ ਆਪਣੇ ਬੱਚਿਆਂ ਨੂੰ ਘੜਿਆਂ ਦਾ ਪਾਣੀ ਹੀ ਪਿਆਇਆ ਕਰੋ, ਬੜਾ ਫਾਇਦੇਮੰਦ ਹੈਗਾ।
ਘੜਿਆਂ ਦੇ ਉੱਤੇ ਸਟੋਰੀਆਂ ਵੀ ਬਣੀਆਂ ਹੋਈਆਂ ਨੇ, ਉਸ ਬਾਰੇ ਕੀ ਕਹੋਗੇ ਤੁਸੀਂ?
ਉਹ ਬਣੀਆਂ ਜੀ, ਮਿਰਜ਼ੇ ਦੀਆਂ ਸਟੋਰੀਆਂ ਬਣੀਆਂ ਹੋਈਆਂ ਸਾਰੀਆਂ ਜੀ, ਉਹ ਅੱਜ ਵੀ ਚੱਲਦੀਆਂ ਜੀ, ਅੱਜ ਤੱਕ ਚੱਲਦੀਆਂ।
ਤੁਹਾਨੂੰ ਲੱਗਦਾ ਕਿ ਹੁਣ ਅੱਜ ਵਾਲੇ ਸਮੇਂ ਦੀ ਤੇ ਪੁਰਾਣੇ ਸਮੇਂ ਦੇ ਵਿੱਚ ਬਹੁਤ ਫਰਕ ਸੀ? ਪਹਿਲਾਂ ਲੋਕ ਇਸਤੇਮਾਲ ਜਿਹੜਾ ਸੀ ਮਿੱਟੀ ਦੇ ਭਾਂਡੇ ਦੇ ਕਰਦੇ ਸੀ, ਹੁਣ ਲੋਕੀ ਜਿਹੜੇ ਆਰ ਓ ਆ ਚੁੱਕਿਆ, ਰੈਫਰੀਜਰੇਟਰ ਆ ਗਿਆ, ਇਸ ਦਾ ਇਸਤੇਮਾਲ ਕਰਦੇ ਨੇ।
ਤੁਹਾਨੂੰ ਆਰ ਓ ਜੀ ਵੀ ਨਹੀਂ ਪੀਣਾ ਚਾਹੀਦਾ। ਆਰ ਓ ਵਾਲਾ ਜਿਹੜਾ ਪਾਣੀ ਹੈ ਨਾ, ਖਰਾਬ ਕਰਦਾ ਸਰੀਰ ਨੂੰ, ਹੱਡੀਆਂ ਖੋਰਦਾ। ਆਰ ਓ ਵਾਲਾ ਪਾਣੀ ਯੂਸ ਨਹੀਂ ਕਰਨਾ ਚਾਹੀਦਾ, ਸਰਕਾਰੀ ਪਾਣੀ ਯੂਸ ਕਰਿਆ ਕਰੋ। ਸਾਰੇ ਘੜੇ ਵਾਲਾ ਪਾਣੀ ਯੂਸ ਕਰਿਆ ਸਭ ਤੋਂ ਵਧੀਆ ਰਹੇਗਾ, ਪਾਣੀ ਦੀ ਤਾਕਤ ਰਹੇਗੀ ਸਰੀਰ ਦੇ ਵਿੱਚ।
ਜੀ ਬਿਲਕੁਲ, ਇਹ ਨਾਲੋਂ ਨਾਲ ਜਿਹੜੀ ਗ੍ਰਾਹਕੀ ਆ ਉਹ ਵੀ ਕਰਨੀ ਜ਼ਰੂਰੀ ਹੈ ਤੇ ਜਿਹੜੀ ਗੱਲਬਾਤ ਹੈ ਉਹ ਜ਼ਰੂਰ ਕਰ ਰਹੇ ਨੇ। ਅਸੀਂ ਹੋਰ ਵੀ ਜਿਹੜੀਆਂ ਗੱਲਬਾਤਾਂ ਨੇ ਉਹ ਜ਼ਰੂਰ ਕਰਾਂਗੇ। ਫਿਲਹਾਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਅੰਮ੍ਰਿਤਸਰ ਦੇ ਸਰਾਵਾਂ ਦੀਆਂ ਦੇਖ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਬਿਲਕੁਲ ਸ਼ਹੀਦਾਂ ਸਾਹਿਬ ਦੇ ਨੇੜੇ ਲੱਗਦੀ ਇਹਨਾਂ ਦੀ ਦੁਕਾਨ ਹੈ, ਜਿੱਥੇ ਕਿ ਇਹ ਆਪਣੇ ਕਈ ਸਾਲਾਂ ਤੋਂ ਜਿਹੜਾ ਕੰਮ ਹੈ ਉਹ ਮਿੱਟੀ ਦੇ ਭਾਂਡਿਆਂ ਦਾ ਕਰ ਰਹੇ ਨੇ ਤੇ ਤਸਵੀਰਾਂ ਜਿਹੜੀਆਂ ਨੇ ਉਹ ਆਪਣੇ ਆਪ ਦੇ ਵਿੱਚ ਜ਼ਾਹਿਰ ਕਰ ਰਹੀਆਂ ਨੇ, ਕਿਉਂਕਿ ਗਰਮੀ ਜਿਉਂ-ਜਿਉਂ ਵੱਧ ਰਹੀ ਹੈ ਤਿਉਂ-ਤਿਉਂ ਮਿੱਟੀ ਦੇ ਭਾਂਡਿਆਂ ਵੱਲ ਜਿਹੜਾ ਰੁਝਾਨ ਹੈ ਉਹ ਜ਼ਰੂਰ ਵੱਧਦਾ ਹੈ। ਤੇ ਤੁਸੀਂ ਇਹ ਤਸਵੀਰਾਂ ਜਿਹੜੀਆਂ ਦੇਖ ਪਾ ਰਹੇ ਹੋ ਕਿ ਜਿਹੜਾ ਮਿੱਟੀ ਦੇ ਭਾਂਡੇ ਦੇ ਵਿੱਚ ਟ੍ਰੈਡੀਸ਼ਨਲ ਹੁਣ ਵੈਰਾਈਟੀ ਆ ਚੁੱਕੀ ਆ, ਉਹ ਉਹਦੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਟੂਟੀਆਂ ਜਿਹੜੀਆਂ ਨੇ ਉਹ ਵੀ ਲੱਗ ਚੁੱਕੀਆਂ ਮਿੱਟੀ ਦੇ ਭਾਂਡੇ ਦੇ ਵਿੱਚ। ਇਹ ਕਲਾਕਾਰੀ ਹੈ ਤੇ ਇਹ ਕਲਾਕਾਰੀ ਬਾਰੇ ਵੀ ਜਾਣਾਂਗੇ ਕਿ ਇਸ ਦਾ ਇਸਤੇਮਾਲ ਕਦੋਂ ਤੋਂ ਹੋਣ ਲੱਗਾ ਹੈ ਤੇ ਇਹ ਕਲਾਕਾਰੀ ਕਿੱਥੇ ਬਣਾਈ ਜਾਂਦੀ ਹੈ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀ ਤਾਂ ਅੰਮ੍ਰਿਤਸਰ ਦੇ ਵਿੱਚ ਫੇਮਸ ਘੁਮਿਆਰਾਂ ਦਾ ਮਹੱਲਾ, ਉਸ ਦੇ ਵਿੱਚ ਵੀ ਮਿੱਟੀ ਦੇ ਭਾਂਡੇ ਵੱਡੀ ਮਾਤਰਾ ਦੇ ਵਿੱਚ ਬਣਾਏ ਜਾਂਦੇ ਨੇ। ਅਸੀਂ ਗੱਲਬਾਤ ਕਰਦੇ ਹਾਂ। ਸਰ, ਜੇ ਅਸੀਂ ਇਹਨਾਂ ਦੀ ਗੱਲ ਕਰੀਏ ਤਾਂ ਇਸ ਦੀ ਮੈਨੂਫੈਕਚਰਿੰਗ ਕਿੱਥੇ ਹੁੰਦੀ ਹੈ?
ਅੰਮ੍ਰਿਤਸਰ ਵੀ ਹੈ ਜੀ, ਤਰਨਤਾਰਨ ਵੀ ਹੈਗਾ, ਭਿੱਖੀਵਿੰਡ ਵੀ ਹੈਗੀ ਹੈ, ਦਿੱਲੀੋਂ ਵੀ ਮਾਲ ਆਉਂਦਾ, ਕਲਕੱਤੇ ਤੋਂ ਮਾਲ ਆਉਂਦਾ, ਗੁਜਰਾਤ ਤੋਂ ਮਾਲ ਆਉਂਦਾ, ਹਰ ਸ਼ਹਿਰ 'ਚ ਮਾਲ ਅੰਮ੍ਰਿਤਸਰ ਪਹੁੰਚਦਾ ਵੇਚਣ ਵਾਸਤੇ।
ਤੁਹਾਨੂੰ ਕਿੰਨੇ ਸਾਲ ਹੋ ਗਏ ਇਸ ਕੰਮ ਨਾਲ ਜੁੜੇ ਹੋਏ?
ਸਾਡਾ ਜੱਦੀ ਪੁਸ਼ਤੀ ਘੁਮਿਆਰਾਂ ਦਾ ਕੰਮ ਹੈਗਾ ਜੀ, ਬਚਪਨ ਤੋਂ ਲੈ ਕੇ ਹੁਣ ਤੱਕ ਸਾਡੇ ਸਾਰੇ ਪਿਓ ਮਾਂ ਸਭ ਕੰਮ ਕਰਦੇ ਸੀ ਸਾਡਾ, ਸਾਡੇ ਬੱਚੇ ਵੀ ਇਹ ਕੰਮ ਕਰਦੇ ਆ।
ਲੋਕਾਂ ਨੂੰ ਕੁਝ ਕਹਿਣਾ ਚਾਹੋਗੇ, ਕਿਉਂਕਿ ਲੋਕ ਇਸ ਚੀਜ਼ ਤੋਂ ਦੂਰ ਹੁੰਦੇ ਜਾ ਰਹੇ ਆ?
ਲੋਕਾਂ ਨੂੰ ਇਹ ਅਪੀਲ ਕਰਾਂਗੇ ਵੀ ਮਿੱਟੀ ਦੇ ਘੜਿਆਂ ਦਾ ਵੱਧ ਤੋਂ ਵੱਧ ਸੇਵਨ ਕਰੋ, ਨਾ ਦੂਰ ਹੋਵੋ। ਇਹ ਨਾਲ ਇਸ ਤੋਂ ਉੱਪਰ ਤਾਕਤ ਕੋਈ ਨਹੀਂ, ਕੁਦਰਤ ਨਾਲ ਖਿਲਵਾੜ ਨਾ ਕਰੋ। ਸਭ ਤੋਂ ਬੈਸਟ ਚੀਜ਼ ਹੈ ਮਿੱਟੀ ਦੇ ਘੜੇ 'ਚ ਪਾਣੀ ਪੀਆ ਕਰੋ, ਦਹੀਂ ਜਮਾਏ ਖਾਇਆ ਕਰੋ, ਪੰਛੀਆਂ ਵਾਸਤੇ ਪਾਣੀ ਪਿਆ ਕਰੋ, ਬੜਾ ਪੁੰਨ ਲੱਗਦਾ ਹੈ, ਸਭ ਤੋਂ ਵਧੀਆ ਚੀਜ਼ ਹੈਗੀ ਹੈ।
ਬਿਲਕੁਲ ਜੀ, ਸਭ ਨਾਲੋਂ ਵਧੀਆ ਚੀਜ਼ ਹੈ ਕਿ ਮਿੱਟੀ ਦੇ ਭਾਂਡੇ ਜਿਹੜੇ ਤੁਸੀਂ ਦੇਖ ਰਹੇ ਹੋ। ਅਸੀਂ ਜਿਹੜੇ ਗ੍ਰਾਹਕ ਆਏ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ, ਉਹਨਾਂ ਕੋਲ ਜਾਣਦੇ ਹਾਂ ਕਿ ਮਿੱਟੀ ਦਾ ਭਾਂਡੇ ਲੈਣ ਆਏ ਹੋ, ਕੀ ਸੋਚ ਆਉਂਦੀ ਹੈ। ਲੋਕ ਖਰੀਦਦਾਰੀ ਕਰਨ ਆਏ, ਸਰ ਖਰੀਦਦਾਰੀ ਕਰਨ ਆਏ ਹੋ ਮਿੱਟੀ ਦੇ ਭਾਂਡਿਆਂ ਦੀ, ਕੀ ਕਹਿਣਾ ਚਾਹੋਗੇ? ਕਿਉਂਕਿ ਮਿੱਟੀ ਦੇ ਭਾਂਡੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਇਸਤੇਮਾਲ ਵਿੱਚ ਲਿਆਂਦੇ ਜਾਂਦੇ ਸੀ, ਹੁਣ ਜਿਹੜੀ ਇਸ ਦੀ ਵਰਤੋਂ ਹੈ ਜ਼ਰੂਰ ਘੱਟ ਹੋਣ ਲੱਗ ਪਈ ਹੈ।
ਪੁਰਾਣੇ ਸਮੇਂ 'ਚ ਤਾਂ ਮਿੱਟੀ ਦੇ ਭਾਂਡੇ ਵਰਤਦੇ ਸੀ। ਉਹ ਤਾਂ ਨਾ ਫਰਿੱਜ ਹੁੰਦੀ ਸੀਗੀ, ਨਾ ਇਹ ਕੋਈ ਕੋਈ ਇਹੋ ਜਿਹੀ ਚੀਜ਼ ਹੁੰਦੀ ਸੀ। ਪਹਿਲਾਂ ਪਾਣੀ ਆਪਾਂ ਘੜਿਆਂ ਵਿੱਚ ਹੀ ਪੀਂਦੇ ਰਹਿੰਦੇ ਹਾਂ। ਹੁਣ ਤਾਂ ਆਰ ਓ ਆ ਗਿਆ, ਆਰ ਓ ਨਾਲ ਪਾਣੀ ਪੀਂਦੇ ਹਾਂ, ਜਿਹਦੇ ਕੋਈ ਤੱਤ ਨਹੀਂ ਹੈਗਾ, ਫੋਕਾ ਪਾਣੀ ਪੀ ਜਾਂਦੇ ਹਾਂ ਅਤੇ ਬਿਮਾਰੀਆਂ ਲੱਗ ਰਹੀਆਂ, ਇੰਸ਼ੋਰੈਂਸਾਂ ਹੋ ਰਹੀਆਂ, ਹਸਪਤਾਲ ਭਰੇ ਪਏ ਹੈ, ਉਹ ਤਾਂ ਲੁੱਟੀ ਜਾ ਰਹੇ ਹੈ। ਇਸ ਲਈ ਇਹੀ ਹੈਗਾ ਕਿ ਮਿੱਟੀ ਦੇ ਭਾਂਡੇ 'ਚ ਹਰ ਪੌਸ਼ਟਿਕ ਤੱਤ ਆ ਜਾਂਦੇ ਆ। ਜਦੋਂ ਆਪਾਂ ਪਾਣੀ ਭਰਦੇ ਹਾਂ, ਪੂਰੀ ਤਰ੍ਹਾਂ ਸਿਮਦਾ, ਉਹਦੇ 'ਚ ਇਹੋ ਜਿਹੇ ਪੌਸ਼ਟਿਕ ਤੱਤ ਰਲ ਜਾਂਦੇ ਜਿਹੜੇ ਆਪਣੇ ਸਰੀਰ ਨੂੰ ਬਿਲਕੁਲ ਠੀਕ ਰੱਖਦੇ ਆ ਅਤੇ ਬਿਮਾਰੀਆਂ ਤੋਂ ਰਹਿਤ ਕਰਦੇ ਆ। ਇਸ ਲਈ ਮਿੱਟੀ ਦੇ ਭਾਂਡੇ ਜਿਹੜਾ ਵਰਤਣਾ ਚਾਹੀਦਾ। ਪੁਰਾਣੇ ਬਜ਼ੁਰਗ ਵੇਖ ਲਓ, ਅੱਜ ਤੱਕ ਮਿੱਟੀ ਦੇ ਭਾਂਡੇ ਹਜੇ ਤੱਕ ਵਰਤਦੇ ਹੈ, ਮਿੱਟੀ ਦਾ ਤਵਾ ਵਰਤਦੇ ਹੈ। ਸਾਰੇ ਮਿੱਟੀ ਦੇ ਭਾਂਡੇ ਜਿਹੜੇ ਹੈਗੇ ਹੈ ਉਹ ਅੱਜ ਤੱਕ ਵਰਤੇ ਹੈ ਅਤੇ ਅੱਜ ਤੱਕ ਤੰਦਰੁਸਤ ਹੈ। ਉਹਨਾਂ ਦੀ ਉਮਰਾਂ ਵੇਖੋ, ਨੱਬੇ ਨੱਬੇ ਸੌ ਸੌ ਸਾਲ ਤੱਕ ਜਾਂਦੀ ਹੈ। ਨਹੀਂ ਤਾਂ ਅੱਜ ਆਰ ਓ ਦਾ ਪਾਣੀ ਪੀਣ ਦਾ ਬਾਅਦ ਸੱਠ ਸਾਲ ਮਸਾਂ ਹੀ ਟੱਪਦਾ ਬੰਦਾ।
ਅੱਜ ਅੱਜ ਫਿਰ ਕੀ ਖਰੀਦਦਾਰੀ ਕਰਨ ਆਏ ਹੋ ਤੁਸੀਂ?
ਅੱਜ ਅਸੀਂ ਤਾਂ ਇੱਕ ਘੜਾ ਖਰੀਦਣ ਆਏ ਹਾਂ, ਇੱਕ ਜਿਹੜੇ ਹੈਗੇ ਆ ਕਬੂਤਰਾਂ ਵਾਸਤੇ, ਚਿੜੀਆਂ ਵਾਸਤੇ, ਜਿਹੜੀਆਂ ਬੇਜ਼ਬਾਨ ਹੈਗੀਆਂ। ਗਰਮੀ ਆ ਗਈ ਹੈ ਅਤੇ ਪਾਣੀ ਦੀ ਉਹਨਾਂ ਨੂੰ ਲੋੜ ਹੁੰਦੀ ਹੈ। ਬਨੇਰਿਆਂ ਦੇ ਉੱਪਰ ਉਹਨਾਂ ਚਾਰ ਪੰਜ ਰੱਖ ਕੇ ਉਹਨੇ ਪਾਣੀ ਭਰ ਦਿਆ ਕਰਾਂਗੇ। ਉਹ ਬੇਜ਼ਬਾਨ ਜਿਹੜਾ ਹੈਗਾ ਆਪਣੀ ਪਿਆਸ ਬੁਝਾ ਲੂਗਾ। ਜੇ ਬੇਜ਼ਬਾਨ ਦੀ ਜਿਹੜੀ ਹੈ ਅਰਦਾਸ ਜਿਹੜੀ ਹੈਗੀ ਨਾ, ਬੜੀ ਜਲਦੀ ਸੁਣੀ ਜਾਂਦੀ ਹੈ, ਸ਼ਾਇਦ ਸਾਡਾ ਵੀ ਉਹਦੇ ਵਿੱਚ ਭਲਾ ਹੋ ਜਾਵੇ। ਇਸ ਲਈ ਸਾਰੀ ਜਨਤਾ ਨੂੰ ਇਹ ਮੈਂ ਖਾਸ ਮੈਸੇਜ ਦੇਵਾਂਗਾ ਕਿ ਆਪਣੇ ਘਰ ਜਿਹੜੇ ਹੈਗੇ ਆ ਕਬੂਤਰਾਂ ਦੇ ਲਈ, ਚਿੜੀਆਂ ਦੇ ਲਈ ਇਹ ਪਾਣੀ ਦੇ ਕਟੋਰੇ ਜ਼ਰੂਰ ਲਿਜਾ ਕੇ ਰੱਖੋ। ਉਹਨਾਂ ਪਾਣੀ ਠੰਡਾ ਪਾ ਕੇ ਰੱਖੋ, ਛਾਵੇਂ ਰੱਖੋ, ਧੁੱਪੇ ਨਾ ਰੱਖੋ ਉਹਨਾਂ ਨੂੰ, ਕਿਉਂਕਿ ਵੀ ਬੇਜ਼ਬਾਨ ਹੈ, ਉਹਨਾਂ ਨੇ ਪਾਣੀ ਪੀਣਾ ਵਾ। ਆਪਾਂ ਤਾਂ ਫਰਿੱਜ ਦਾ ਠੰਡਾ ਪਾਣੀ ਪੀਂਦੇ ਹਾਂ ਅਤੇ ਉਹਨਾਂ ਲਈ ਆਪਾਂ ਇਹ ਇੰਨਾ ਤਾਂ ਕਰ ਸਕਦੇ ਹਾਂ ਨਾ। ਅਤੇ ਇੱਥੇ ਫਰਿੱਜ ਦੇ ਪਾਣੀ ਨੂੰ ਮੈਂ ਅਵੋਇਡ ਹੀ ਕਰਦਾ ਮੈਂ। ਹੁਣ ਮੇਰਾ ਭਾਰ ਇੱਕ ਸੌ ਪੰਜ ਕਿੱਲੋ ਸੀਗਾ, ਮੈਂ ਜੋ ਉਹਦੇ ਮਿੱਟੀ ਦੇ ਬਰਤਨ ਯੂਜ਼ ਕਰਨਾ ਸ਼ੁਰੂ ਕੀਤਾ, ਸਾਰੇ ਪੋਸ਼ਕ ਤੱਤ ਆ ਗਏ। ਇੱਕ ਤਾਂ ਮੇਰਾ ਭਾਰ ਜਿਹੜਾ ਹੈਗਾ ਤੇਰਾਂ ਕਿੱਲੋ ਘੱਟ ਗਿਆ। ਇੱਕ ਸਰੀਰ 'ਚ ਐਕਟਿਵ ਜਿਹੜੀ ਹੈਗੀ ਹੈ ਤੰਦਰੁਸਤੀ, ਊਰਜਾ ਜ਼ਿਆਦਾ ਆ ਜਾਂਦੀ ਹੈ ਇਹਦੇ ਨਾਲ। ਜਿਹੜਾ ਵੀ ਆਰ ਓ ਜਿਹੜਾ ਆਪਾਂ ਦੂਜਾ ਲੈਂਦੇ ਹਾਂ ਆਰ ਓ ਦਾ, ਉਹਦੇ ਨਾਲ ਊਰਜਾ ਨਹੀਂ ਆਉਂਦੀ, ਸਗੋਂ ਹੋਰ ਬੰਦਾ ਨਿਢਾਲ ਹੋ ਜਾਂਦਾ ਅਤੇ ਦਵਾਈਆਂ ਦੇ ਯੋਗ ਹੀ ਹੋ ਜਾਂਦਾ। ਇੱਕ ਤਾਂ ਦਵਾਈਆਂ ਤੋਂ ਰਹਿਤ ਹੋ ਜਾਂਦਾ ਵਾ। ਇਸ ਲਈ ਜਿਹੜਾ ਹੈਗਾ ਮਿੱਟੀ ਦਾ ਭਾਂਡੇ ਵਿੱਚ ਬਹੁਤ ਪੌਸ਼ਟਿਕ ਤੱਤ ਹੈ ਅਤੇ ਹਰੇਕ ਨੂੰ ਇਹੀ ਵਰਤਣੇ ਚਾਹੀਦੀ ਹੈ।
ਬਿਲਕੁਲ ਜੀ, ਇਹ ਤਸਵੀਰਾਂ ਜਿਹੜੀਆਂ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਲੋਕਾਂ ਦਾ ਇਹੀ ਕਹਿਣਾ ਹੈ ਕਿ ਇਹ ਮਿੱਟੀ ਦੇ ਭਾਂਡੇ ਜਿਹੜੇ ਆ ਉਹ ਬੜੇ ਫਾਇਦੇਮੰਦ ਆ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਰ ਓ ਆ ਚੁੱਕਿਆ ਹੈ, ਰੈਫਰੀਜਰੇਟਰ ਆ ਚੁੱਕਿਆ, ਮਗਰ ਇਹਨਾਂ ਦੇ ਜਿਹੜੇ ਫਾਇਦੇ ਆ ਉਹ ਲੋਕ ਨਹੀਂ ਜਾਣ ਪਾ ਰਹੇ। ਮਗਰ ਉਸ ਨੂੰ ਤੁਹਾਨੂੰ ਮੁਹੱਈਆ ਕਰਵਾਇਆ। ਗਰਮੀਆਂ ਦੇ ਦਿਨ ਚੱਲ ਰਹੇ ਨੇ ਤੇ ਮਿੱਟੀ ਦਾ ਜਿਹੜਾ ਭਾਂਡੇ ਨੇ ਉਸ ਦੇ ਬਾਰੇ ਤੁਹਾਨੂੰ ਜਾਣੂ ਕਰਵਾਇਆ ਕਿ ਇਸ ਦੇ ਫਾਇਦੇ ਕਿੰਨੇ ਨੇ, ਤੇ ਅਸ ਅਸਲ ਦੇ ਵਿੱਚ ਉਹੀ ਲੋਕ ਦੱਸ ਸਕਦੇ ਨੇ ਜੋ ਇਸ ਦਾ ਇਸਤੇਮਾਲ ਕਰ ਰਹੇ ਨੇ। ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਅੱਜ ਕੱਲ੍ਹ ਜੋ ਬਿਮਾਰੀਆਂ ਵੱਧ ਰਹੀਆਂ ਨੇ, ਜਿਹੜੇ ਅ, ਨਵੇਂ ਮਾਡਰਨ ਜ਼ਮਾਨੇ ਦੀਆਂ ਜਿਹੜੀਆਂ ਰੈਫਰੀਜਰੇਟਰ ਆ ਚੁੱਕੇ ਨੇ, ਆਰ ਓ ਆ ਚੁੱਕੇ ਨੇ, ਇਹਨਾਂ ਦੇ ਨਾਲ ਵੱਧ ਰਹੀਆਂ ਨੇ। ਤੇ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਪੁਰਾਣੇ ਸਮੇਂ ਦੇ ਵਿੱਚ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਕੀਤੀ ਜਾਂਦੀ ਸੀ, ਜਿਸ ਦੇ ਨਾਲ ਲੋਕ ਬਿਮਾਰੀਆਂ ਤੋਂ ਖਾਸ ਤੌਰ ਤੇ ਦੂਰ ਰਹਿੰਦੇ ਸਨ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾਸ, Summer News, ਅੰਮ੍ਰਿਤਸਰ।